ਦਰਿਆਵਾਂ 'ਚ ਵਧੇ ਪਾਣੀ ਤੋਂ ਬਾਅਦ ਦਰਿਆਵਾਂ ਕੰਢੇ ਵਸੇ ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ, ਜਿਸ ਕਰਕੇ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਿਆ ਦੇ ਵਿੱਚ ਵਧੇ ਪਾਣੀ ਦੇ ਪੱਧਰ ਕਾਰਨ ਲੋਕ ਪਾਣੀ ਦੇ ਵਿੱਚ ਹੀ ਹੁੰਦੇ ਹੋਏ ਆਪਣੇ ਘਰੇਲੂ ਕੰਮ ਜੋ ਨੇ, ਰੋਜ਼ਮਰਾ ਜ਼ਿੰਦਗੀ ਦੇ ਕੰਮ ਕਰ ਰਹੇ ਨੇ। ਹਰੀਕੇ ਦਰਿਆ ਦੇ ਵਿੱਚੋਂ ਛੱਡੇ ਗਏ ਪਾਣੀ ਤੋਂ ਬਾਅਦ ਤੁਸੀਂ ਬੰਨ੍ਹ ਦੇ ਨਜ਼ਦੀਕ ਵਸੇ ਪਿੰਡ ਗੱਡੀ ਬਾਦਸ਼ਾਹ, ਗੱਡੀ ਹਰੀਕੇ, ਫੁੱਲਾਂ ਵਾਲੀ ਬਸਤੀ ਅਤੇ ਹੋਰ ਕਈ ਪਿੰਡਾਂ ਦੇ ਵਿੱਚ ਪਾਣੀ ਭਰਨ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿਸ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਇਹਨਾਂ ਪਿੰਡਾਂ ਦੇ ਲੋਕ ਰੋਜ਼ਮਰਾ ਦੀ ਜ਼ਿੰਦਗੀ ਦੇ ਤਹਿਤ ਅੱਜ ਵੀ ਸਵੇਰ ਵੇਲੇ ਦੁੱਧ ਲੈ ਕੇ ਦਰਿਆ ਦੇ ਪਾਣੀ ਦੇ ਵਿੱਚੋਂ ਹੁੰਦੇ ਹੋਏ ਆਪਣੀ ਜ਼ਿੰਦਗੀ ਖਤਰੇ ਵਿੱਚ ਪਾ ਕੇ ਆ ਰਹੇ ਨੇ। ਉੱਥੇ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਕਿਸਾਨ ਪੰਜਾਬ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੇ ਨੇ ਕਿ ਇਸ ਪਾਣੀ ਆਉਣ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਪਹਿਲਾਂ ਤਾਂ ਉਹਨਾਂ ਨੂੰ ਇਸ ਪਾਣੀ ਵਿੱਚੋਂ ਬਾਹਰ ਨਿਕਲਣ ਦੇ ਲਈ ਬੇੜੀਆਂ ਦਾ ਇੰਤਜ਼ਾਮ ਕੀਤਾ ਜਾਵੇ ਤੇ ਦੂਜਾ ਇਹਨਾਂ ਪਿੰਡਾਂ ਦੇ ਵਿੱਚ ਬਿਜਲੀ ਵੀ ਕੱਟ ਦਿੱਤੀ ਜਾਂਦੀ ਹੈ, ਜਿਸ ਕਰਕੇ ਉਹਨਾਂ ਦੇ ਦੁਧਾਰੂ ਪਸ਼ੂ ਪਾਣੀ ਖੁਣੋਂ ਤਿਹਾਏ ਬੈਠੇ ਨੇ ਤੇ ਰਾਤ ਨੂੰ ਵੀ ਉਹਨਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਇਹਨਾਂ ਪਿੰਡਾਂ ਦੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਪਾਣੀ ਦੇ ਪੱਧਰ ਨੂੰ ਘਟਾਇਆ ਜਾਵੇ ਤਾਂ ਜੋ ਆਪਣੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਬਤੀਤ ਕਰ ਸਕਣ।
ਅਸੀਂ ਪਾਰ ਹੀ ਰਹਿੰਦੇ ਆ ਤੇ ਇਹੋ ਹੀ ਬੇਨਤੀ ਵੀ ਸਾਡੀ ਬੱਤੀ ਯਾਰ ਕੱਟ ਲਈ, ਬੱਤੀ ਦੀ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ। ਹੋਰ ਤਾਂ ਕੰਮ ਕੋਈ ਚੱਲ।
ਤੇ ਪਸ਼ੂ ਵੀ ਤੁਹਾਡੇ ਉੱਧਰ ਹੀ ਆ?
ਪਸ਼ੂ ਸਾਡੇ ਵਿੱਚ ਹੀ ਆ ਦਰਿਆ ਦੇ। ਪਸ਼ੂ ਨਿਕਲ ਨਹੀਂ ਰਿਹਾ, ਪਸ਼ੂ ਹੈਗੇ ਜ਼ਿਆਦੇ ਆ।
ਅੱਛਾ।
ਹਾਂਜੀ।
ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਇਸ ਫਸਲਾਂ ਦਾ?
ਨੁਕਸਾਨ ਤਾਂ ਹਜ਼ਾਰਾਂ ਹੀ ਕਿੱਲੇ ਹਿਸਾਬ ਲਾਓ ਤੁਸੀਂ ਨਾਲ ਨਾਲ ਸੌਵਾਂ ਦੇ ਹਿਸਾਬ ਤੇ ਬਹੁਤ ਜ਼ਿਆਦਾ ਨੁਕਸਾਨ।
ਕਿਹੜੀ ਕਿਹੜੀ ਫਸਲ ਜਿਹੜੀ ਖਰਾਬ ਹੋਈ ਹੈ?
ਝੋਨਾ, ਮੱਕੀ। ਹਾਂਜੀ, ਪੱਠਾ ਪੁੱਠਾ ਸਾਰਾ ਖਰਾਬ ਹੋ ਗਿਆ ਜੀ।
ਇਹ ਸਮਾਨ ਤੁਸੀਂ ਦੁੱਧ ਲੈ ਕੇ ਆਏ ਜੋ ਕਿ ਦੁੱਧ ਪਾਉਣਾ ਜੀ?
ਇਹ ਦੁੱਧ ਲੈ ਕੇ ਆਏ ਜੀ। ਹਾਂਜੀ, ਦੁੱਧ।
ਕੀ ਮੰਗ ਕਰੋਗੇ ਉਹਨਾਂ?
ਮੰਗ ਕਰਾਂਗੇ ਸਾਨੂੰ ਬੇੜੀ ਦੀ ਇੱਕ ਤੇ ਦਿੱਤੀ ਜਾਵੇ ਸੁਧਾ ਤੇ ਇੱਕ ਬੱਤੀ ਦਾ ਸਾਡਾ ਜ਼ਿਆਦਾ ਕੰਮ ਖਰਾਬ ਹੈ, ਬੱਤੀ ਦਾ ਕੋਈ ਮਸਲਾ ਸਾਡਾ ਜੀ। ਬਹੁਤ ਜ਼ਿਆਦਾ ਹੀ ਮੁਸ਼ਕਲਾਂ, ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ ਵੀ ਪੱਲੇ ਕੀ, ਬਹੁਤ ਜ਼ਿਆਦਾ ਕੰਮ ਖਰਾਬ ਹੈ ਜੀ।
ਘਰਾਂ 'ਚ ਪਾਣੀ ਵੜਿਆ ਕਿ ਨਹੀਂ?
ਪਾਣੀ ਘਰਾਂ 'ਚ ਹੀ ਵੜ ਗਿਆ ਕਈਆਂ ਥਾਵਾਂ ਤੇ।
ਤੇ ਸਮਾਨ ਜਿਹੜਾ ਤਾਂ ਛੱਤਾਂ ਤੇ ਰੱਖਿਆ?
ਸਮਾਨ ਥੱਲੇ ਆ, ਕੋਈ ਡੁੱਬ ਗਿਆ, ਕੋਈ ਛੱਤਾਂ ਤੇ, ਕੋਈ ਕਿਵੇਂ ਜੀ, ਇਹ ਤਾਂ ਨਿਕਲਿਆ ਨਿਕਲਿਆ ਨਹੀਂ।
ਪਾਣੀ ਵੀਰ ਤੁਸੀਂ ਵੇਖਿਆ ਹੀ ਆ, ਵਿੱਚੋਂ ਲੰਘ ਕੇ ਆਏ ਦੁੱਧ ਪਾਉਣਾ ਜੀ।
ਅੱਛਾ ਜੀ।
ਗਲ ਗਲ ਆ ਗਿਆ ਸਾਡੇ।
ਉਹ ਪਰਲੀ ਸਾਈਡ ਤੇ ਘਰ ਤੁਹਾਡਾ?
ਹਾਂਜੀ, ਆਪਣੇ ਸਾਹਮਣੇ ਹੋਵੇ ਘਰ ਪਾਣੀ 'ਚ।
ਉਹ ਪ੍ਰਸ਼ਾਸਨ ਵੱਲੋਂ ਸੂਚਨਾ ਦਿੱਤੀ ਗਿਆ ਤੁਹਾਨੂੰ ਵੀ ਪਾਣੀ ਆ?
ਨਹੀਂ ਨਹੀਂ ਵੀਰ ਜੀ, ਕੋਈ ਦੱਸਿਆ ਨਹੀਂ। ਅੱਗੇ ਸੋ ਆਵਾਜ਼ਾਂ ਵੂਜਾਂ ਦਵਾ ਦਿੰਦੇ ਸੀ ਗੁਰਦੁਆਰੇ 'ਚ ਵੀ, ਵੀ ਫੋਨ ਫਾਨ ਆ ਜਾਂਦੇ ਸੀ, ਥਾਣਿਓਂ ਵੀ ਆ ਜਾਂਦੇ, ਕੋਈ ਪਟਵਾਰੀ ਲਾ ਦਿੰਦਾ ਸੀ, ਐਤਕੀ ਕੋਈ ਨਹੀਂ ਦੱਸਿਆ ਕਿਸੇ ਨੂੰ।
ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਮੁਸ਼ਕਲਾਂ ਵੀਰ ਇਹ ਆ ਵੀ ਹੁਣ ਪਹਿਲੀ ਗੱਲ ਤਾਂ ਮੁਸ਼ਕਲ ਇਹ ਹੀ ਆ ਵੀ ਸਾਡਾ ਜਿਹੜਾ ਪੈਲੀਆਂ ਵਾ, ਇਹ ਸਾਡੀਆਂ ਕੋਈ ਇਹ ਦਰਿਆਈ ਨਹੀਂ ਹੈਗਾ ਥਾਂ, ਵੀ ਸਾਡੀਆਂ ਜੱਦੀ ਮਾਲਕੀ ਪੈਲੀਆਂ ਵਾ, ਕੋਈ ਇਹ ਤੇ ਹੈਗਾ ਨਹੀਂ ਵੀ ਸਾਡੀਆਂ ਕੋਈ ਕਬਜ਼ੇ ਵਾਲੀਆਂ ਜਾਂ ਕਿੱਦਾਂ ਵਾ, ਇਹ ਸਰਕਾਰੀ ਆ। ਤੇ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ, ਤੇ ਸਾਡੀਆਂ ਆਪਦੀਆਂ ਮਾਲਕੀ ਜ਼ਮੀਨਾਂ 'ਚ ਪਾਣੀ ਛੱਡਿਆ ਜਾ ਰਿਹਾ। ਸਭ ਤੋਂ ਵੱਡੀ ਮੁਸ਼ਕਲ ਤੇ ਸਾਨੂੰ ਇਹੋ ਹੀ ਆ ਕਿ ਜਿੱਥੇ ਵੀ ਆਪਦਾ ਕੋਈ ਇਹਨਾਂ ਦਾ ਦਰਿਆ ਹੈਗਾ, ਉੱਥੇ ਆਪਦਾ ਨਕਵਾਇਰ ਕਰਨ ਜ਼ਮੀਨ, ਉੱਥੇ ਪਾਣੀ ਛੱਡਣ। ਸਾਡੀਆਂ ਜ਼ਮੀਨਾਂ 'ਚ ਕਿਹੜੀ ਗੱਲੋਂ ਪਾਣੀ ਛੱਡਿਆ ਜਾ ਰਿਹਾ?
ਘਰਾਂ 'ਚ ਪਾਣੀ ਵੜਿਆ ਕੋਈ?
ਬਿਲਕੁਲ ਵੀਰ ਜੀ, ਘਰਾਂ 'ਚ ਪਾਣੀ ਵੜਿਆ ਆ।
ਸਮਾਨ ਫਿਰ ਕੱਢਿਆ ਘਰੋਂ ਕਿ?
ਸਮਾਨ ਇਸ ਤਰ੍ਹਾਂ ਹੀ ਕੋਈ ਉੱਚਾ ਨੀਵਾਂ ਕੀਤਾ ਆ ਤਾਂ ਠਾਂ, ਕੋਈ ਥੱਲੇ ਜਿਹੜਾ ਪਿਆ ਹੋਇਆ ਉਹ ਕੋਈ ਥੱਲੇ ਪਿਆ ਹੋਇਆ, ਜਿਹੜਾ ਨਹੀਂ ਵੀ ਜ਼ਿਆਦਾ ਸੰਭਾਲਿਆ ਗਿਆ ਉਹ ਥੱਲੇ ਪਿਆ ਹੋਇਆ, ਕੋਈ ਜਿਹੜਾ ਜ਼ਰੂਰੀ ਉਹ ਤਾਂ ਰੱਖਿਆ ਉੱਚੇ ਥਾਂ।
ਛੱਤਾਂ ਤੇ ਰੱਖਿਆ ਸਮਾਨ?
ਹਾਂਜੀ।
ਕੀ ਮੰਗ ਕਰੋ?
ਮੰਗ ਇਹੋ ਹੀ ਕਰਦੇ ਆਂ ਅਸੀਂ, ਪਹਿਲੀ ਮੰਗ ਤੇ ਸਰਕਾਰ ਨੂੰ ਵੀ ਆਪਦਾ ਪਾਣੀ ਆਪਦਾ ਸੰਭਾਲਣ, ਵੀ ਜਿੱਥੇ ਵੀ ਇਹਨਾਂ ਦਾ ਕੋਈ ਕੰਟਰੋਲ ਹੈਗਾ ਆਪਦਾ ਪਾਣੀ ਸੰਭਾਲਣ, ਸਾਡੀਆਂ ਪੈਲੀਆਂ 'ਚ ਨਾ ਛੱਡਿਆ ਜਾਵੇ। ਆਪਦਾ ਕੋਈ ਸਰਕਾਰੀ ਥਾਂ ਲੈ ਕੇ ਜਾਂ ਖਰੀਦਣ, ਆਪਦੀਆਂ ਪੈਲੀਆਂ ਨਕਵਾਇਰ ਕਰ ਲੈਣ, ਜਿਹੜੀਆਂ ਵਿੱਚ ਜਿੱਥੇ ਪਾਣੀ ਵਗਦਾ ਉਹ ਪੈਲੀਆਂ ਨਕਵਾਇਰ ਕਰਕੇ ਆਪਦਾ ਨਹਿਰੀ ਰੂਪ ਦੇਣ ਪਾਣੀ ਨੂੰ, ਤੇ ਸਾਡੀਆਂ ਜ਼ਮੀਨਾਂ ਨਾ ਖਰਾਬ ਕੀਤੀਆਂ ਜਾਣ।
ਲਾਈਟ ਲੂਟ ਆ ਰਹੀ ਹੈ?
ਲਾਈਟ ਵੀਰੇ ਨਹੀਂ, ਲਾਈਟ ਤੇ ਚਲੋ ਆ ਜਿੰਨਾ ਵੀ ਆ ਦੋ ਤਿੰਨ ਖੰਭੇ ਹੈਗੇ ਆ, ਬੰਦ ਕਰ ਦਿੱਤੀ ਆ, ਵੈਸੇ ਹੀ ਉਹਨਾਂ ਨੇ ਕੱਟ ਦਿੱਤੀ ਆ।
ਹਾਂਜੀ।
ਸਾਡੇ ਡੰਗਰ ਵੀ ਜਿਹੜੇ ਪਾਣੀ ਤੋਂ ਤ੍ਰੇਹੇ ਮਰਨ ਡਏ ਆ, ਤੇ ਤੁਹਾਨੂੰ ਪਤਾ ਗੰਦਾ ਪਾਣੀ ਡੰਗਰ ਨਹੀਂ ਪੀਂਦੇ ਦਰਿਆ ਦਾ।
ਅੱਛਾ ਜੀ। ਤੇ ਚਾਰਾ ਦਾ ਫਿਰ ਕਿਤਨਾ ਚੱਲਦਾ ਡੰਗਰਾਂ?
ਚਾਰਾ ਵੀਰੇ ਇਸ ਤਰ੍ਹਾਂ ਹੀ ਉਹ ਸੁੱਕੀ ਗਿੱਲੀ ਤੂੜੀ ਤਾੜੀ ਪਾ ਦਈਦੀ ਵੱਢ ਕੇ, ਉੱਤੋਂ ਪੱਠੇ ਪਾ ਦਈਦੇ ਆ ਲਾਪਰ ਕੇ ਦਾਤਰੀ ਨਾਲ।
ਆ ਵਿਚਾਰੇ ਵੇਖੋ ਦੁੱਧ ਪਾਉਣ ਆਏ ਆ, ਪੱਠਾ ਜਿਹੜੇ ਕੁੱਲ ਮਰ ਗਏ ਆ, ਝੋਨਾ ਵੀ ਡੁੱਬਾ ਫਿਰਦਾ, ਕੋਈ ਹਾਲ ਨਹੀਂ ਗਾ ਪਾਣੀ।
ਹਾਂਜੀ।
ਹਰ ਸਾਲ ਇਸ ਤਰ੍ਹਾਂ ਹੁੰਦੀ ਆ।
ਹਾਂਜੀ।
ਹਰ ਸਾਲ ਫਸਲ ਮਰ ਜਾਂਦਾ ਵਾ।
ਹਾਂਜੀ।
ਤੇ ਕੋਈ ਹਾਲ ਨਹੀਂ ਆ, ਜਿੱਥੇ ਬੇੜੀ ਦੇ ਵਿਚਾਰੇ ਦੁੱਧ ਤਾਰ ਕੇ ਲਿਆਉਂਦਾ ਆ।
ਹਾਂਜੀ।
ਹਾਂ, ਸਾਰੀਆਂ ਫਸਲਾਂ ਵੀ ਡੁੱਬ ਗਈਆਂ।
ਕਿੰਨਾ ਕੁ ਜਿਹੜਾ ਨੁਕਸਾਨ ਫਸਲਾਂ ਦਾ ਹੋਇਆ?
ਬਹੁਤ ਹਜ਼ਾਰਾਂ ਹੀ ਹਜ਼ਾਰਾਂ ਹੀ ਏਕੜ ਹੋ ਗਿਆ ਕਿ ਥੋੜਾ ਥੋੜਾ ਸਾਰਾ ਇਲਾਕਾ ਹੀ ਮਰ ਗਿਆ ਸਗੋਂ।
ਹੂੰ।
ਤੇ ਡੰਗਰਾਂ ਤੇ ਉਹ ਭੁੱਖੇ ਤੇ ਬੱਝੇ, ਡੰਗਰਾਂ ਤੇ ਉਹ ਭੁੱਖੇ ਤੇ ਆਏ ਬੱਝੇ ਆ।
ਹੂੰ। ਹਾਂਜੀ।
ਕੋਈ ਹਾਲ ਨਹੀਂ, ਤੂੜੀਆਂ ਤੇ ਉਹ ਗਰਕ ਹੋ ਗਈਆਂ। ਤਾਂ ਵੇਖਿਓ ਤੁਹਾਡੇ ਸਾਹਮਣੇ ਫੋਟੋ ਦਿੱਤੀ ਆ ਵੀ ਤਾਰ ਕੇ ਦੁੱਧ ਲਿਆਉਂਦਾ ਆ। ਤੇ ਮਾਲ ਜ਼ਿਆਦਾ, ਮਾਲ ਵੀ ਨਹੀਂ ਇੱਧਰ ਆਉਣ ਦਿਆ, ਪਤਾ ਨਹੀਂ ਕੀ ਬਣ ਜਾਣਾ ਕੀ ਨਹੀਂ ਬਣਨਾ।
ਹਾਂਜੀ।
ਜੇ ਹੋਰ ਪਾਣੀ ਵੱਧ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਊ ਡੰਗਰਾਂ ਦਾ ਵੀ।
ਕੀ ਮੰਗ ਕਰੋਗੇ ਹੁਣ?
ਹੁਣ ਮੰਗ ਆ ਵੀ ਇਹਨਾਂ ਨੂੰ ਚਾਹੀਦਾ ਵਾ ਸਰਕਾਰ ਨੂੰ ਵੀ ਤਗੜੇ ਹੋ ਕੇ ਇਹਨਾਂ ਨੂੰ ਮਦਦ ਦੇਣ, ਚਾਰਾ ਦੇਣ, ਬੇੜੀਆਂ ਦੇਣ, ਜੋ ਵੀ ਸਹੂਲਤ ਹੋਈ ਤਗੜੇ ਕਰਨ ਇਹਨਾਂ ਦੀ।